ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੀ ਹਾਂ। ਬੱਚਿਆਂ ਨੂੰ ਛੁੱਟੀਆਂ ਕਰਕੇ ਅਸੀਂ ਗਏ ਹੋਏ ਸੀ ਜੀ ਪਿੰਡ। ਉੱਥੇ ਆਏ ਤਾਂ ਇੱਕ ਦੋ ਵਾਰੀ ਵੀਡੀਓ ਪਾਈ ਆ, ਜ਼ਿਆਦਾ ਜਾਣੀ ਕਿ ਬਣਾਈ ਨਹੀਂ ਗੀ। ਅਤੇ ਅਸੀਂ ਆਏ ਸੀਗੇ 1 ਤਰੀਕ ਨੂੰ, ਅੱਜ ਹੋ ਗਈ ਹੈ ਜੀ 3 ਤਰੀਕ। ਅਤੇ ਅੱਜ ਬੱਚੇ ਸਕੂਲ ਗਏ ਸੀਗੇ। 1 ਤਰੀਕ ਨੂੰ ਅਸੀਂ ਆਏ ਹਾਂ ਸ਼ਾਮ ਜੇ ਨੂੰ ਹੀ। ਉਹਦੇ ਕਰਕੇ ਕੱਲ੍ਹ ਫਿਰ ਸਾਰੀ ਦਿਹਾੜੀ ਕੱਪੜੇ ਕੁੱਪੜੇ ਸੈੱਟ ਕੀਤੇ ਨੇ ਆ ਕੇ। ਅੱਜ ਬੱਚੇ ਸਕੂਲ ਤੋਰੇ ਆ ਅਤੇ ਮੈਂ ਆਪਦਾ ਕਮੀਜ਼ ਕੱਟਿਆ, ਸੂਟ ਕੱਟਿਆ ਸੀਗਾ ਜੀ। ਮੈਂ ਕਿਹਾ ਚਲੋ ਨਾਲ ਦੀ ਨਾਲ ਵੀਡੀਓ ਬਣਾ ਲੈਂਦੇ ਅਤੇ ਨਾਲ ਦੀ ਨਾਲ ਸੂਟ ਦੀ ਕਟਾਈ ਕਰ ਲੈਂਦੇ ਹਾਂ। ਕਮੀਜ਼ ਦੀ ਲੈਂਥ ਲਾ ਲਈ ਸੀ, ਸਲਵਾਰ ਹਲੇ ਕਟਿੰਗ ਕਰਨੀ ਆ। ਉਹਦਾ ਇਹ ਕੱਪੜਾ ਮੈਂ ਰੱਖ ਲਿਆ ਸੀਗਾ, ਇਹ ਵਾਲੀ ਲੈਸ ਆ, ਇਹ ਲਾ ਕੇ ਘਰ ਪਾਉਣ ਵਾਲੇ ਵੈਸੇ ਸੂਟ ਆ, ਆਪਾਂ ਬਣਾ ਲਾਂਗੇ। ਹੋਰ ਤੁਸੀਂ ਸੁਣਾਓ ਜੀ ਸਾਰੇ ਜਾਣੇ ਕਿਵੇਂ? ਉੱਥੇ ਬਸ ਕਦੇ ਵੀਡੀਓ ਬਣਾ ਲੈਂਦੇ ਸੀ ਅਸੀਂ, ਕਦੇ ਬਣਾਉਂਦੇ ਨਹੀਂ ਸੀ, ਤਾਂ ਕਰਕੇ ਕੋਈ ਵੀਡੀਓ ਪਾਈ ਨਹੀਂ। ਅੱਜ ਫਿਰ ਆਪਾਂ ਨੇ ਦੁਬਾਰਾ ਤੋਂ ਸ਼ੁਰੂ ਕੀਤੀ ਹੈ ਵੀਡੀਓ ਅਤੇ ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾ ਲੈਂਦੇ ਹਾਂ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ ਜੀ। ਹੁਣ ਤਾਂ ਤਕਰੀਬਨ ਸਾਰੇ ਬੱਚਿਆਂ ਦੇ ਸਕੂਲ ਲੱਗਣ ਲੱਗ ਗਏ ਨੇ, ਜਾਣੀ ਕਿ ਸੋਮਵਾਰ ਤੋਂ ਤਾਂ ਸਾਰੇ ਖੁੱਲ੍ਹ ਜਾਣਗੇ। ਜ਼ਿਆਦਾਤਰ ਤਾਂ ਇੱਕ ਤਰੀਕ ਤੋਂ ਸਕੂਲ ਲੱਗ ਗਏ ਨੇ। ਐਤਕੀ ਛੁੱਟੀਆਂ ਬਹੁਤ ਘੱਟ ਹੋਈਆਂ, ਇੱਕ ਮਹੀਨੇ ਦੀਆਂ ਸੀਗੀਆਂ, ਨਹੀਂ ਜਾਣੀ ਕਿ ਥੋੜ੍ਹੀਆਂ ਜਿਹੀਆਂ ਵੱਧ ਹੋ ਜਾਂਦੀਆਂ ਨੇ। ਹਾਂਜੀ, ਮੈਂ ਆਪਣਾ ਸੂਟ ਕਟਿੰਗ ਕੀਤਾ ਸੀਗਾ, ਹੁਣ ਇਹਦੀ ਨਿਸ਼ਾਨੀਆਂ ਲਾਉਣ ਲੱਗੀ ਹਾਂ, ਕਟਿੰਗ ਕਰਨ ਲੱਗੀ ਹਾਂ ਮੋਢੇ ਮੂਢੇ ਦੀ। ਵੈਸੇ ਤਾਂ ਮੇਰੀ ਇਹ ਅੱਗੇ ਪਹਿਲਾਂ 40 ਵੀ ਰੱਖਦੀ ਸੀ ਲੰਬਾਈ, ਐਤਕੀ ਮੈਂ 2 ਇੰਚ ਵੱਧ ਰੱਖ ਲਈ। ਐਤਕੀ ਮੈਂ 42 ਦੀ ਰੱਖੀ ਆ ਅਤੇ 45 ਦੀ ਕਟਿੰਗ ਕਰ ਲਈ। ਆਪਾਂ 43 'ਤੇ ਨਿਸ਼ਾਨੀ ਲਾ ਲਾਂਗੇ, 1 ਇੰਚ ਵੱਧ ਰੱਖ ਲਾਂਗੇ ਅਤੇ ਇੱਥੇ ਇਹਦੇ ਨਾ ਕੈਂਚੀ ਨਾਲ ਨਿਸ਼ਾਨੀ ਲਾ ਲਾਂਗੇ। ਹਾਂਜੀ, ਤੀਰਾ 11.5, 5.75 'ਤੇ ਨਿਸ਼ਾਨੀ।
ਮੋਢਾ 8 ਇੰਚ, ਇੱਥੋਂ ਵੀ 5.75 'ਤੇ ਨਿਸ਼ਾਨੀ ਲਾ ਲਈ ਆਪਾਂ ਨੇ। ਇੱਦਾਂ ਇਹਨੂੰ ਮਿਲਾ ਲੈਂਦੇ ਨਿਸ਼ਾਨੀ ਨੂੰ। ਛਾਤੀ ਹੈਗੀ 18, ਆਪਾਂ 9 'ਤੇ ਨਿਸ਼ਾਨੀ ਲਾ ਲਈ ਆ। ਠੀਕ ਆ ਜੀ। ਹੁਣ ਇੱਦਾਂ ਇੱਥੋਂ ਇਹਨੂੰ ਇੱਦਾਂ ਕਰਕੇ ਇਵੇਂ ਦੋ ਨਿਸ਼ਾਨੀਆਂ ਲਾ ਕੇ ਆਪਾਂ ਜਿੱਥੇ ਨਿਸ਼ਾਨੀਆਂ ਲਾਈਆਂ ਉੱਥੇ ਕਟਿੰਗ ਕਰ ਲਾਂਗੇ। ਆ ਪਹਿਲਾਂ ਦੋਹਾਂ ਪੱਲਿਆਂ ਦੀ ਇਕੱਠੀ ਆਪਾਂ ਨੇ ਕਟਿੰਗ ਕਰ ਲਈ ਆ। ਠੀਕ ਹੈ ਜੀ। ਇੱਧਰ ਨੂੰ ਵੀ ਆ ਬਰਾਬਰ ਕਰ ਲਾਂਗੇ। ਹੁਣ ਆਪਾਂ ਇੱਕ ਪੱਲਾ ਚੱਕ ਕੇ ਫਰੰਟ ਵਾਲਾ ਇਹਦੀ ਆਪਾਂ ਕਾਟ ਪਾ ਲੈਂਦੇ ਹਾਂ। ਹਾਂਜੀ, ਇਹ ਆਪਣੀ ਮੋਢੇ ਦੀ ਕਾਟ ਵੀ ਪੈ ਗਈ ਅਤੇ ਕਟਿੰਗ ਵੀ ਹੋ ਗਈ। ਠੀਕ ਆ ਜੀ। ਹੁਣ ਆਪਾਂ ਪਲੋਈ ਦੀ ਨਿਸ਼ਾਨੀ ਲਾ ਲਾਂਗੇ। ਮੈਂ ਪਾਉਣੀ ਹੁੰਦੀ ਹਾਂ ਜੀ 12 'ਤੇ, 12 'ਤੇ ਨਿਸ਼ਾਨੀ ਲਾ ਲਈ ਆ। ਇੱਧਰ ਨੂੰ 3.5, ਲੰਬਾਈ ਜੀ 7, 3.5 ਫੇਰ ਆ ਗਈ। ਇਹਨੂੰ ਆਪਾਂ ਇੱਦਾਂ ਮਿਲਾ ਦਾਂਗੇ। ਇੱਥੋਂ ਆਪਾਂ 2.5 ਰੱਖ ਲਿਆ, 1.25 ਜਿਹੜੀ ਉੱਪਰਲੀ ਪਲੋਈ ਆ ਇਹ 2 'ਤੇ ਨਿਸ਼ਾਨੀ ਇੱਦਾਂ, ਅਤੇ ਇੱਥੋਂ ਆਪਾਂ ਨੇ 7 'ਤੇ। ਠੀਕ ਆ ਜੀ। ਇਹਨੂੰ ਇਹਦੇ ਨਾਲ ਅਟੈਚ ਕਰਤਾ। ਇਹ ਆਪਣੇ ਮੂਹਰਲੇ ਪੱਲੇ ਦੀ ਹੋ ਗਈ ਇੱਕ ਪਾਸੇ ਦੀ। ਹੁਣ ਆਪਾਂ ਮਗਰਲੇ ਪੱਲੇ ਦੀ ਪਲੋਈ ਪਾ ਲੈਂਦੇ। 12, 3.5, 7 ਅਤੇ 3.5। ਠੀਕ ਹੈ ਜੀ। ਇਹਨੂੰ ਵੀ ਆਪਾਂ ਇੱਦਾਂ, ਅਤੇ ਹੁਣ ਇਹਨੂੰ ਇੱਧਰਲੀ ਸਾਈਡ ਉਲਟਾ ਕੇ ਆਪਾਂ ਇੱਧਰਲੀ ਸਾਈਡ ਵੀ ਪਲੋਈ ਪਾ ਲੈਂਦੇ ਹਾਂ, ਨਿਸ਼ਾਨੀ ਲਾ ਲੈਂਦੇ ਹਾਂ। 12 'ਤੇ, 3.5 'ਤੇ, ਲੰਬਾਈ 7, ਇੱਧਰ ਨੂੰ 3.5। ਠੀਕ ਹੈ ਜੀ। ਆਪਾਂ ਇੱਦਾਂ ਇਹ ਆਪਣੇ ਮਗਰਲੇ ਪੱਲੇ ਦੀਆਂ ਹੋ ਗਈਆਂ, ਮੂਹਰਲੇ ਪੱਲੇ ਦੀ।
ਹਾਂਜੀ, 12, 3.5, ਲੰਬਾਈ ਹੈਗੀ ਆ 7, ਇੱਧਰੋਂ ਵੀ 3.5, 3, 2.5, 1.25, ਉੱਪਰ ਨੂੰ 2, ਇੱਥੇ 7। ਠੀਕ ਹੈ ਜੀ। ਨਿਸ਼ਾਨੀਆਂ ਆਪਾਂ ਪਲੋਈਆਂ ਦੀਆਂ ਲਾ ਲਈਆਂ ਨੇ ਅਤੇ ਪਹਿਲਾਂ ਪਲੋਈਆਂ ਪਾਉਂਗੀ, ਫਿਰ ਉਸ ਤੋਂ ਬਾਅਦ ਫਿਟਿੰਗ ਦੀ ਨਿਸ਼ਾਨੀ ਲਾ ਕੇ ਫਿਰ ਇਹਨੂੰ ਸਟਿਚ ਕਰਾਂਗੇ। ਠੀਕ ਆ ਜੀ। ਫਿਰ ਨਹੀਂ ਜੇ ਪਹਿਲਾਂ ਨਾਲ ਦੀ ਨਾਲ ਹੁਣ ਨਿਸ਼ਾਨੀ ਲਾ ਲਾਂਗੇ ਤਾਂ ਜਦੋਂ ਆਪਾਂ ਪਲੋਈਆਂ ਪਾਉਂਦੇ ਹਾਂ ਤਾਂ ਥੋੜ੍ਹਾ ਥੋੜ੍ਹਾ ਫਰਕ ਪੈ ਜਾਂਦਾ ਵਾ ਫਿਟਿੰਗ ਦੀ ਨਿਸ਼ਾਨੀ ਦਾ। ਠੀਕ ਆ ਜੀ। ਹਾਂਜੀ, ਅੱਜ ਦੀ ਵੀਡੀਓ ਇੰਨੀ ਕੁ ਆ। ਕੋਸ਼ਿਸ਼ ਕਰੂੰਗੀ ਕਿ ਹੁਣ ਰੋਜ਼ ਵੀਡੀਓ ਬਣਾਇਆ ਕਰਾਂ। ਹੁਣ ਅਗਲੀ ਵੀਡੀਓ ਨਾਲ ਫੇਰ ਕੱਲ੍ਹ ਨੂੰ ਤੁਹਾਡੇ ਨਾਲ ਗੱਲ ਕਰਾਂਗੇ ਜੀ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।